ਲੁਧਿਆਣਾ ਦੇ ਕਰਤਾਰ ਨਗਰ ਇਲਾਕੇ ਦੇ ਵਿੱਚ ਇੱਕ ਅਜਿਹਾ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰ ਤਾਂ ਯਕੀਨ ਨਹੀਂ ਕਰੋਗੇ ਕਿ ਕਿਵੇਂ ਕਮਰੇ ਦੇ ਵਿੱਚ, ਬੰਦ ਕਮਰੇ ਦੇ ਵਿੱਚ ਸਾਰਾ ਪਰਿਵਾਰ ਸੁੱਤਾ ਪਿਆ ਹੁੰਦਾ, ਉੱਥੇ ਤਿੰਨ ਬੱਚੀਆਂ, ਜਿਸ ਦੇ ਵਿੱਚ ਇੱਕ 7 ਮਹੀਨਿਆਂ ਦੀ ਬੱਚੀ ਵੀ ਸੁੱਤੀ ਪਈ ਹੁੰਦੀ ਆ, ਤਾਂ ਸਾਰੇ ਪਰਿਵਾਰ ਦੇ ਵਿੱਚੋਂ ਅਚਾਨਕ ਉਹ 7 ਮਹੀਨਿਆਂ ਦੀ ਬੱਚੀ ਗਾਇਬ ਹੋ ਗਈ ਤੇ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਭਾਜੜਾਂ ਪੈ ਗਈਆਂ। ਪਰਿਵਾਰ ਦੇ ਮੁਤਾਬਿਕ ਉਹਨਾਂ ਦੀ ਬੱਚੀ ਕਿਵੇਂ ਗਾਇਬ ਹੋਈ, ਕਿਉਂਕਿ ਦਰਵਾਜ਼ੇ ਨੂੰ ਕੁੰਡੀਆਂ ਲੱਗੀਆਂ ਹੋਈਆਂ ਸੀ, ਸਾਰਾ ਕੁਝ ਬੰਦ ਸੀ, ਤਾਂ ਬੰਦ ਕਮਰੇ ਦੇ ਵਿੱਚੋਂ ਬੱਚੀ ਕਿਵੇਂ ਗਾਇਬ ਹੋ ਗਈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਨਸਾਫ ਮੰਗਿਆ।
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਹਾਂਜੀ, ਕੀ ਹੋਇਆ?
ਮੇਰੀ ਬੇਟੀ ਰਾਤ ਦੀ 12 ਕੁ ਵਜੇ ਤੋਂ ਬਾਅਦ ਦੀ ਮਿਸਿੰਗ ਹੈ।
ਹਾਂਜੀ।
ਮੈਂ ਕੱਲ੍ਹ ਜ਼ੀਰਕਪੁਰ ਗਿਆ ਹੋਇਆ ਸੀਗਾ, ਠੀਕ ਹੈ। ਮੈਂ 7 ਮਹੀਨੇ ਦੀ।
ਕਿੰਨੇ ਕਿੰਨੇ ਸਾਲਾਂ ਦੀ ਬੱਚੀ ਆ? ਅੱਛਾ ਜੀ।
7 ਮਹੀਨੇ। ਕਿਹੜੀ ਜਗ੍ਹਾ ਤੋਂ ਗਾਇਬ ਹੋਈ?
ਮੇਰੇ ਘਰੋਂ ਹੀ ਜੀ।
ਕਿਹੜੀ ਜਗ੍ਹਾ ਹੈ, ਲੋਕੇਸ਼ਨ?
ਲੋਕੇਸ਼ਨ ਐਡਰੈਸ ਆਪਣਾ ਹਾਊਸ ਨੰਬਰ 182/11D, new Kartar Nagar, Ludhiana ਜੀ।
ਅੱਛਾ ਜੀ, ਕਿੱਦਾਂ ਵਾਕਿਆ ਵਾਪਰਿਆ ਭਾਜੀ?
ਸਰ, ਜਿੱਦਾਂ ਮੈਨੂੰ 4:07 ਤੇ ਮੇਰੀ ਮਿਸਿਸ ਦੀ ਕਾਲ ਆਈ ਕਿ ਮੇਰੀ ਬੇਟੀ ਮਿਸਿੰਗ ਆ, ਮੇਰੀ ਬੇਟੀ ਮਿਲ ਨਹੀਂ ਰਹੀ, ਠੀਕ ਹੈ। ਅਤੇ ਮੈਂ ਮਤਲਬ ਕਿ ਪਹਿਲਾਂ ਮੈਂ ਆਪਣੇ ਬ੍ਰਦਰ ਨੂੰ ਕਾਲ ਕਰਕੇ ਕਨਫਰਮ ਕੀਤਾ। ਇਹਨਾਂ ਨੇ ਵੀ ਜਿੱਦਾਂ ਦੱਸਿਆ ਕਿ ਬੇਟੀ ਨੂੰ ਦੋ ਮੇਰੀਆਂ ਤਿੰਨ ਬੇਟੀਆਂ ਨੇ, ਇੱਕ ਬੇਟੀ ਆਪਣੇ ਦਾਦਾ ਦਾਦੀ ਦੇ ਨਾਲ ਉਸੇ ਰੂਮ 'ਚ ਪਈ ਹੋਈ ਸੀਗੀ ਸੋਫਾ ਕੰਬਾਈਨ ਬੈੱਡ 'ਤੇ, ਅਤੇ ਮੇਰੀ ਮਿਸਿਸ, ਮੇਰੀ ਦੋ ਬੇਟੀਆਂ ਬੈੱਡ 'ਤੇ ਪਈਆਂ ਸੀ, ਉਹ ਫਰੰਟ 'ਤੇ ਪਈ ਸੀਗੀ ਰੂਹੀ, ਠੀਕ ਹੈ ਜੀ। ਅਤੇ ਜਦੋਂ ਮੇਰੀ ਮਿਸਿਸ ਨੇ ਛੋਟੀ ਬੇਟੀ ਨੂੰ ਸੁਆਤਾ, ਉਹ ਦੂਜੀ ਬੇਟੀ ਨੂੰ ਸੁਆਉਂਦੀ ਪਈ ਸੀਗੀ, ਠੀਕ ਹੈ। ਦੂਜੀ ਬੇਟੀ ਉਹਦੀ ਬਾਂਹ 'ਤੇ ਪਈ ਸੀ। ਜਦੋਂ ਸਵੇਰੇ ਉਹ ਮੇਰੀ ਨਾ ਬੇਟੀ ਗਿਰਨ ਵਾਲੀ ਹੋਈ ਅਤੇ ਉਹਨੇ ਉਹਦੀ ਇੱਕਦਮ ਅੱਖ ਜਿਹੀ ਖੁੱਲ੍ਹੀ, ਠੀਕ ਹੈ, ਅਤੇ ਉਹਨੇ ਇੱਧਰ ਮੁੜ ਕੇ ਦੇਖਿਆ, ਦੂਜੀ ਬੇਟੀ ਹੈ ਨਹੀਂ ਸੀ, ਮਿਸਿੰਗ ਆ। ਪਲੀਜ਼ ਯਾਰ, ਕਿਸੇ ਨੂੰ ਵੀ ਪਤਾ ਲੱਗੇ ਦੱਸ ਦਿਓ।
ਇਹ ਘਰ ਦੇ ਬੂਹੇ ਖੁੱਲੇ ਸੀ ਜਾਂ ਕਿੱਦਾਂ, ਕੀ ਮੈਟਰ ਹੋਇਆ?
ਘਰ ਦਾ ਘਰ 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 ਦੇ ਘਰ ਘਰ ਦੇ ਬੂਹੇ ਬੰਦ ਸੀਗੇ ਜੀ, ਠੀਕ ਹੈ। ਸਿਰਫ ਉੱਪਰ ਵਾਲਾ ਇੱਕ ਫਸਟ ਫਲੋਰ ਵਾਲਾ ਗੇਟ ਖੁੱਲ੍ਹਾ ਸੀ ਅਤੇ ਜਿਹੜੇ ਗੇਟ 'ਚ, ਜਿਹੜੇ ਰੂਮ 'ਚ ਸੁੱਤੇ ਸੀ, ਉਹ ਵਾਲਾ ਗੇਟ ਖੁੱਲ੍ਹਾ ਸੀਗਾ।
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਫਿਲਹਾਲ ਹਜੇ ਤੱਕ ਇਸ 'ਤੇ ਕੋਈ ਸ਼ੱਕ ਨਹੀਂ ਹੈਗਾ।
ਕੋਈ ਸੀਸੀਟੀਵੀ ਵਗੈਰਾ ਲੱਗੀ?
ਹਾਂਜੀ, ਕੈਮਰੇ ਫੁਟੇਜ ਅਸੀਂ ਕਢਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਦੋ ਕਢਾਈਆਂ ਨੇ, ਉਹਦੇ ਵਿੱਚ ਮਤਲਬ ਕਿ ਤਿੰਨ ਬੰਦੇ ਬਾਲਟੀ ਲੈ ਕੇ ਜਾਂਦੇ ਦੇਖਿਆ। ਉਹ 'ਤੇ ਸਾਨੂੰ ਥੋੜ੍ਹਾ ਜਿਹਾ ਡਾਊਟ ਹੈਗਾ ਵਾ, ਉਹ ਅਸੀਂ ਕਲੀਅਰ ਕਰ ਰਹੇ ਹਾਂ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਇਹ 12 ਵਜੇ ਤੋਂ ਲੈ ਕੇ 3:30 ਵਜੇ ਦੇ ਵਿੱਚ ਵਿੱਚ ਦੀ ਘਟਨਾ ਜੀ।
ਉੱਥੇ ਹੀ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਤੇ ਨਾ ਕਿਤੇ ਇਹ ਮਾਮਲਾ ਪੁਲਿਸ ਨੂੰ ਵੀ ਸ਼ੱਕੀ ਜਾਪ ਰਿਹਾ ਹੈ ਕਿ ਬੰਦ ਕਮਰੇ ਦੇ ਵਿੱਚ ਬੱਚੀ ਅਚਾਨਕ ਕਿਵੇਂ ਗਾਇਬ ਹੋ ਸਕਦੀ ਹੈ।
ਇੱਕ ਨਾ ਸਾਡੇ ਨਿਊ ਕਰਤਾਰ ਨਗਰ ਪੈਂਦਾ, ਇਹਦੇ ਇੱਕ ਛੋਟਾ ਜਿਹਾ ਪਰਿਵਾਰ ਆ, ਉਹ 70 ਗਜ ਦੀ ਜਗ੍ਹਾ ਜਿਹਦੇ ਵਿੱਚ ਡਬਲ ਮੰਜ਼ਿਲਾ ਮਕਾਨ ਬਣਿਆ ਹੋਇਆ। ਇਹ ਇਹਨਾਂ ਦੀ ਮਾਤਾ ਤੇ ਤਿੰਨ ਕੁੜੀਆਂ ਨੇ। ਵੱਡੀ ਜਿਹੜੀ ਆ ਉਹਦੀ 10 ਸਾਲ ਉਮਰ ਆ, ਜਿਹੜੀ ਛੋਟੀ ਆ ਉਹਦੀ ਹੈਗੀ ਆ ਕੋਈ 6 ਸਾਲ ਦੀ ਆ। ਇਹ ਜਿਹੜੀ ਦਿਵਿਆਂਗ ਲੜਕੀ ਆ, ਬੱਚੀ ਆ, ਇਹ 7 ਮਹੀਨੇ ਦੀ ਆ। ਇਹ ਇਕੱਠੇ ਇੱਕ ਬੈੱਡ ਦੇ ਉੱਤੇ ਸੁੱਤੇ ਹੋਏ ਸੀਗੇ ਤੇ ਰਾਤ ਨੂੰ ਮੈਕਸੀਮਮ ਜਿਹੜੀ ਇਹਨਾਂ ਦੀ ਮਾਤਾ ਉਹ ਕਹਿੰਦੀ ਆ ਵੀ 2 ਵੱਜ ਕੇ ਕੋਈ 24 ਕੁ ਮਿੰਟ ਹੋਏ ਸੀ ਤੇ ਮੈਂ ਅਚਨਚੇਤ ਹੀ ਇੱਕ ਮੇਰੀ ਜਿਹੜੀ ਵੱਡੀ ਸੈਂਟਰ ਵਾਲੀ ਕੁੜੀ ਸੀ ਉਹ ਨੀਚੇ ਡਿੱਗ ਪਈ ਸੀ। ਮੈਂ ਉਹਨੂੰ ਉੱਠ ਕੇ ਜਦੋਂ ਉੱਪਰ ਬੈੱਡ 'ਤੇ ਪਾਇਆ ਤਾਂ ਜਾਂ ਦੇਖਿਆ ਤੇ ਜਿਹੜੀ ਛੋਟੀ 7 ਮਹੀਨੇ ਦੀ ਬੱਚੀ ਉੱਤੇ ਗੈਪ ਸੀ, ਬੱਚੀ ਹੈ ਨਹੀਂ। ਜਦ ਕਿ ਨਾ ਜਿਹੜਾ ਬਾਹਰ ਨੂੰ ਦਰਵਾਜ਼ਾ ਨਿਕਲਦਾ ਉਹ ਵੀ ਕਵਰ ਹੈ, ਉਹ ਵੀ ਅੰਦਰੋਂ ਬੰਦ ਆ।
ਜਿਹੜੇ ਬਾਕੀ ਉੱਪਰ ਛੱਤ ਨੂੰ ਜਾਂਦਾ ਕਮਰਾ, ਉਹ ਵੀ ਬੰਦ ਆ। ਅਜੇ ਤੱਕ ਮਤਲਬ ਉਹਦੇ ਨੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਛੇਤੀ ਮਾਮਲੇ ਨੂੰ ਜਿਹੜਾ ਸੁਲਝਾ ਲਾਂਗੇ।
ਕੋਈ ਸੀਸੀਟੀਵੀ ਵਗੈਰਾ ਵੀ ਸਾਹਮਣੇ ਆਈ ਜੀ?
ਇਹ ਸੀਸੀਟੀਵੀ ਆਈ ਹੋਈ ਆ, ਉਹਦੇ ਵਿੱਚ ਉਹੋ ਜਿਹੀ ਨਹੀਂ ਗੱਲ, ਉਹ ਕੋਈ ਕੂੜਾ ਸੁੱਟ ਕੇ ਬਾਹਰੋਂ ਆ ਰਹੇ ਨੇ, ਉਹਦੇ ਵਿੱਚ ਅਸੀਂ ਦੇਖ ਲਿਆ, ਉਹਦੇ ਵਿੱਚ ਕੋਈ ਬਾਲਟੀ ਵਿੱਚ ਕੁਛ ਨਹੀਂ, ਕੋਈ ਖਾਲੀ ਜਿਹੜੀ ਬਾਲਟੀ ਆ ਨਜ਼ਰ ਆ ਰਹੀ ਹੈ, ਬਾਲਟੀ ਖਾਲੀ।
ਅੱਛਾ ਸਰ, ਪਰਿਵਾਰ ਨੇ ਕੀ ਸ਼ੱਕ ਜਤਾਇਆ?
ਪਰਿਵਾਰ ਤੇ ਕਹਿੰਦੇ ਜਾਂ ਤੇ ਨਾਲ ਸਾਡੇ ਗੁਆਂਢੀ ਉਹ ਨੇ, ਉਹ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰਦੇ, ਉਹ ਤਫਤੀਸ਼ ਦੇ ਵਿੱਚ ਚੱਲ ਜਾਣਾ। ਕਦੀ ਤੋਂ ਇਹ ਗੱਲ ਨੂੰ ਘੁਮਾਉਂਦੇ ਆ, ਕੋਈ ਜਾਨਵਰ ਕੋਈ ਬਿੱਲੀ ਨਾ ਚੁੱਕ ਕੇ ਲੈ ਗਈ ਹੋਵੇ, ਕਦੀ ਕਹਿੰਦੇ ਸਾਡਾ ਗੁਆਂਢੀ ਨਾ ਕੋਈ ਲੈ ਗਿਆ ਹੋਵੇ, ਪਰ ਰਸਤਾ ਹੈ ਨਹੀਂ ਕਿਸੇ ਪਾਸੇ ਨੂੰ ਵੀ ਲੰਘਣ ਵਾਸਤੇ। ਨਾ ਤੇ ਛੱਤ ਤੇ ਰਸਤਾ ਹੈਗਾ, ਉੱਤੇ ਦਰਵਾਜ਼ਾ ਬੰਦ ਸੀ, ਨੀਚੇ ਦਰਵਾਜ਼ਾ ਬੰਦ ਸੀ। ਵੱਖ-ਵੱਖ ਕਮਰੇ ਨੇ, ਇੱਕ ਦਾ ਇੱਕ ਗੇਟ ਦੇ ਉੱਤੇ ਤੇ ਭਾਈ ਦਾ ਦਰਵਾਜ਼ਾ, ਉਹ ਦਰਵਾਜ਼ਾ ਬੰਦ ਸੀ, ਉਹ ਇਹਨਾਂ ਨੇ ਖੁਲ੍ਹਾਇਆ। ਥੋੜ੍ਹਾ ਜਿਹਾ ਇਹ ਲੱਗ ਰਿਹਾ ਵੀ ਜਿਸ ਤਰ੍ਹਾਂ ਕੋਈ ਘਰ ਦੇ ਵਿੱਚੋਂ ਹੀ ਇੱਦਾਂ ਦੀ ਹੋਈ ਹੈ, ਪਰ ਪੂਰੀ ਤਫਤੀਸ਼ ਸ਼ੱਕੀ ਮਾਮਲਾ ਸ਼ੱਕੀ ਆ, ਪਰ ਛੇਤੀ ਸੁਲਝਾ ਲਾਂਗੇ।
ਸ਼ੱਕੀ ਆ ਮਾਮਲਾ।
ਸਾਡੇ ACP ਸਾਹਿਬ ਵੀ ਆਏ ਹੋਏ ਨੇ, ਉਹ ਛੇਤੀ ਹੀ ਮਾਮਲਾ ਸਮਝਾ ਲੈਣ ਜੋ ਵੀ ਹੈ।
ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਬਾਕੀ।
ਹਾਂ ਬਿਲਕੁਲ ਜੀ, ਬਿਲਕੁਲ ਦੇਖੇ ਜਾ ਰਹੇ ਨੇ ਸਾਰੇ, CDR ਵਗੈਰਾ ਪਾਈ ਗਈ ਹੈ, ਉਹ ਤੋਂ ਸਾਰਾ ਪਤਾ ਲੱਗ ਜਾਏਗਾ ਤੇ ਜਲਦੀ ਮਾਮਲੇ ਨੂੰ ਸੁਲਝਾ ਲਾਂਗੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਦੀ ਜਾਂਚ ਦੇ ਵਿੱਚ ਕੀ ਖੁਲਾਸਾ ਹੁੰਦਾ ਕਿ ਬੱਚੀ ਗਾਇਬ ਹੋਈ ਜਾਂ ਫਿਰ ਕਿਸੇ ਨੇ ਕੀਤੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।